ਤਿੰਨ ਹਜ਼ਾਰ ਚੁਤਾਲੀ ਪੰਚਾਇਤਾਂ ਨੇ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ, ਤੇ ਇੱਥੋਂ ਡਿਮਾਂਡ ਆਈ ਸੀ ਕਿ ਦੋ ਮੈਂਬਰ ਚੁਣੇ ਨਹੀਂ ਗਏ, ਮੇਰੇ ਪੈਸੇ ਕੱਟ ਲਓ ਭਾਵੇਂ ਦੋ ਦੇ ਹੈਂ। ਦੇਖੋ ਐਂ ਤਾਂ ਫਿਰ ਸਾਰੇ ਪਿੰਡਾਂ ਦੇ ਹੋ ਜਾਊਗਾ। ਕੋਈ ਨਹੀਂ, ਤੁਹਾਨੂੰ ਵੈਸੇ ਜਿਹੜਾ ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੰਦੇ, ਪਰ ਜਿੰਨਾ ਜਿਹੜੇ ਸਾਰੇ ਪੰਚਾਇਤ ਦੀ ਸਰਬਸੰਮਤੀ ਹੋਈ ਹੈ, ਤਿੰਨ ਹਜ਼ਾਰ ਦਾ ਮਤਲਬ ਡੇਢ ਸੌ ਕਰੋੜ ਤੋਂ ਉੱਪਰ ਜਾਊਗਾ ਜੀ। ਸੋ ਅੱਜ ਮੈਂ ਪੰਜ ਪੰਜ ਲੱਖ ਦੇ ਕੋਈ ਚੈੱਕ ਦੇਊਂਗਾ ਵੀ, ਅੱਜ ਤੋਂ ਸ਼ੁਰੂ ਕਰਨ ਲੱਗਿਆ ਇਹ ਤੇ ਪੈਸੇ ਦੇਣ ਵਾਲਾ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਨਾ ਕਰ ਸਕਾਂ। ਤੇ ਇੱਕ ਹੋਰ ਖੁਸ਼ਖਬਰੀ ਮੈਂ ਤੁਹਾਨੂੰ ਦੇਣੀ ਸਰਪੰਚ ਸਾਹਿਬਾਨ, ਇੱਕ ਵਾਰੀ ਬਾਰਾਂ ਸੌ ਰੁਪਇਆ ਕਰਤਾ ਸੀ ਸਰਪੰਚ ਨੂੰ ਪਰ ਮਹੀਨਾ ਭੱਤਾ, ਦਿੱਤੇ ਹੀ ਨਹੀਂ ਉਹ ਉਹਨਾਂ ਨੇ, ਦਿੱਤੇ ਹੀ ਨਹੀਂ। ਜਦੋਂ ਸਰਪੰਚ ਕੋਰਟ ਚਲੇ ਗਏ, ਕੋਰਟ ਚਲੇ ਗਏ ਤਾਂ ਦੋ ਹਜ਼ਾਰ ਉੱਨੀ ਚ ਬੰਦ ਹੀ ਕਰਤਾ। ਕਹਿੰਦਾ ਛੱਡੋ ਸਿਆਪਾ ਹੀ ਨਿਬੇੜੋ, ਕਹਿੰਦੇ ਆਪਾਂ ਬੰਦ ਕਰਤੇ ਜੀ ਉਹਦਾ ਬੰਦ। ਹੁਣ ਅਸੀਂ ਫੈਸਲਾ ਕੀਤਾ ਕਿ ਹੁਣ ਜਦੋਂ ਤੁਸੀਂ ਸਹੁੰ ਚੁੱਕੀ ਉਦੋਂ ਤੋਂ ਲੈ ਕੇ ਦੋ ਹਜ਼ਾਰ ਰੁਪਇਆ ਪਰ ਮੰਥ ਹਰੇਕ ਸਰਪੰਚ ਨੂੰ। ਨਹੀਂ ਨਹੀਂ ਕਰ ਦਾਂਗੇ, ਬਾਅਦ ਚ ਵਧਾ ਲਾਂਗੇ, ਪਹਿਲਾਂ ਦੋ ਲੈ ਲਓ। ਔਰ ਪਿਛਲਾ ਦਿਨ ਵੀ ਮਹੀਨੇ ਜਿਹੜੇ ਲੰਘ ਗਏ ਉਹ ਵੀ ਦੇਵਾਂਗੇ। ਜਦੋਂ ਤੋਂ ਸਹੁੰ ਚੁੱਕੀ ਹੈ, ਮਤਲਬ ਜਿਸ ਦਿਨ ਤੋਂ ਸਹੁੰ ਚੁੱਕੀ ਹੈ ਉਸ ਦਿਨ ਤੋਂ ਤੁਹਾਡੇ ਦੋ ਹਜ਼ਾਰ ਜਾਂ ਉਹ ਬਕਾਇਆ ਮਿਲ ਜੂਗਾ ਤੁਹਾਨੂੰ। ਕੋਈ ਹੁਣ ਕਿਤੇ ਕੋਈ ਕਿਤੇ ਹੁਣ ਕੋਰਟ ਕੂਟ ਜਾਣ ਦੀ ਲੋੜ ਨਹੀਂ, ਕਿਉਂਕਿ ਉਹ ਫੁਟਕਲ ਖਰਚੇ ਨੇ। ਬਸ ਹੀ ਕਿਤੇ ਜਾਣਾ, ਜਿਵੇਂ ਕੋਈ ਆ ਗਿਆ, ਜਿਵੇਂ ਸਰਪੰਚ ਸਾਹਿਬ ਵੱਲੋਂ ਆਪ ਆਹ ਰੇਟ ਤੇ ਸੌ ਰੁਪਇਆ ਲਾਤਾ ਜੀ, ਲਾ ਦਿਆ ਕਰੋ, ਹਨਾ, ਉਹ ਉਹਦੇ ਵਾਸਤੇ ਹੈ ਵੀ ਖੇਡਾਂ ਨੂੰ ਕਿਤੇ ਕੋਈ ਦੇਣੇ ਪੈ ਗਏ ਕੋਈ, ਠੀਕ ਹੈ ਹਾਂਜੀ ਹੈ ਜੀ, ਉਹ ਕਰ ਦਿਆਂ ਕਰ ਦਿਆਂਗੇ, ਤੁਸੀਂ ਪਰਵਾਹ ਨਾ ਕਰੋ ਤੁਸੀਂ। ਹਜੇ ਤਾਂ ਮੈਂ ਮੇਰਾ ਭਾਸ਼ਣ ਮੁੱਕ ਗਿਆ, ਕੀ ਪਤਾ ਮੈਂ ਉਹ ਵੀ ਲੈ ਕੇ ਆਇਆ ਨਾਲ। ਕਾਲੇ ਭਗਦੇ ਹੋ ਥੋੜੇ ਜਿਹੇ। ਦੇਖੋ ਹੁਣ ਕੁਛ ਵੀ ਨਹੀਂ ਹੈਗਾ, ਦੋ ਹਜ਼ਾਰ ਤਾਂ ਲਓ ਪਹਿਲਾਂ। ਨਹੀਂ ਲਾ ਦਿਆਂਗੇ, ਲਾ ਦਿਆਂਗੇ, ਜ਼ੀਰੋ ਵੀ ਲਾ ਦਿਆਂਗੇ, ਤੁਹਾਡੇ ਹੀ ਪੈਸਾ ਤੁਹਾਨੂੰ ਹੀ ਦੇਣਾ। ਤੇ ਬਾਕੀ ਜਿਹੜੀਆਂ ਤੁਸੀਂ ਸਮੱਸਿਆ ਵੀ ਲਿਖਾਈਆਂ ਨੇ ਉਹ ਸਾਰੇ ਨੋਟ ਕਰ ਲਈਆਂ। ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਕੋਲੇ ਬਹੁਤ ਸਾਰੀ ਇਨਕਮ ਹੈਗੀ ਹੈ, ਜਿਵੇਂ ਸਾਡੇ ਪਿੰਡ, ਸਾਡੇ ਪਿੰਡਾਂ ਕੋਲੇ ਮਾਲਵੇ 'ਚ ਜਿਵੇਂ ਕਾਫੀ ਪਿੰਡ ਨੇ, ਜਿਵੇਂ ਨਦਾਮਪੁਰ ਹੋ ਗਿਆ, ਬਾਲਦ ਕਲਾਂ ਹੋ ਗਿਆ, ਤਿੰਨ ਤਿੰਨ ਸੌ ਏਕੜ ਜ਼ਮੀਨ ਹੈ ਪੰਚਾਇਤਾਂ ਕੋਲੇ, ਤਿੰਨ ਸੌ ਏਕੜ, ਤਾਂ ਉੱਥੇ ਤਾਂ ਕੋਈ ਸਰ ਜਾਂਦਾ ਕੋਈ ਨਹੀਂ, ਉਹਨਾਂ ਕੋਲੇ ਆ ਜਾਂਦਾ ਸਰ। ਪਰ ਕਈ ਪੰਚਾਇਤਾਂ ਐ ਜਿਹਨਾਂ ਕੋਲ ਕੁਝ ਵੀ ਨਹੀਂ, ਜਿਵੇਂ ਉਹ ਕਹਿੰਦੇ ਸੀ ਅੜਤਾਲੀ ਸੌ ਰੁਪਏ ਪਿਆ।
ਸੋ ਅਸੀਂ ਤੁਹਾਨੂੰ ਉਹਦੇ ਵਾਸਤੇ ਜਿਹੜਾ ਸੈਕਟਰੀ ਸਾਹਿਬ, ਜਿਹੜੇ ਜਿਹੜੇ ਪੰਚਾਇਤਾਂ ਨੂੰ ਪੈਸੇ ਦਾ ਹੈ ਨਹੀਂਗਾ, ਉਹਨਾਂ ਨੂੰ ਜਿਹੜਾ ਫੰਡ ਪ੍ਰੋਵਾਈਡ ਕਰਾਉਣਾ ਜਾਂ ਜੋ ਉਹਨਾਂ ਨੇ ਕੰਮ ਕਰਨੇ ਨੇ, ਉਹ ਅਸੀਂ ਲੋਕ ਨਿਰਮਾਣ ਫੰਡ ਚੋਂ ਅਸੀਂ ਤੁਹਾਨੂੰ ਦੇਵਾਂਗੇ, ਚਾਹੇ ਉਹ ਮੁੱਖ ਮੰਤਰੀ ਵਾਲੇ ਫੰਡ, ਸਪੈਸ਼ਲ ਫੰਡ ਚੋਂ ਦੇਣੇ ਪੈਣ, ਜਿੱਥੋਂ ਮਰਜ਼ੀ ਦੇਣੇ ਪੈਣ। ਇਹ ਨਹੀਂ ਹੈਗਾ ਕਿ ਨਾਲ ਦਾ ਪਿੰਡ ਜਿਹੜਾ ਉਹਨਾਂ ਕੋਲੇ ਪੰਚਾਇਤ ਕੋਲੇ ਜ਼ਮੀਨ ਹੈ, ਉਹਨਾਂ ਨੇ ਪਿੰਡ ਵਧੀਆ ਬਣਾ ਰੱਖਿਆ ਤੇ ਤੁਹਾਡਾ ਪਿੰਡ ਜਿਹੜਾ ਉਹ ਨਰਕ ਬਣਿਆ ਬੈਠਾ। ਇਹ ਨਹੀਂ ਹੁਣ ਹੋਣ ਦੇਵਾਂਗੇ ਤੁਹਾਨੂੰ। ਕੋਈ ਹੀਨ ਭਾਵਨਾ ਦਾ ਸ਼ਿਕਾਰ ਨਾ ਹੋਇਓ। ਇੱਕੋ ਜਿਹਾ ਸਾਰਿਆਂ ਨੂੰ ਇੱਕੋ ਜਿਹਾ ਉਹ ਮਿਲੂਗਾ। ਜਿਵੇਂ ਸਾਨੂੰ ਤਾਂ ਗੁਰੂ ਸਾਹਿਬ ਨੇ ਜਿਹੜਾ ਉਹ ਲੰਗਰ ਪੰਗਤ 'ਚ ਬਹਿ ਕੇ ਹਰੇਕ ਵਾਸਤੇ ਲੰਗਰ ਜਿਹੜਾ ਉਹ ਖੋਲ੍ਹਿਆ, ਉਹ ਅਸੀਂ ਤਾਂ ਉਹਨਾਂ ਗੁਰੂਆਂ ਦੇ ਮਤਲਬ ਵਾਰਸ ਹਾਂ ਜੀ। ਸੋ ਸਾਨੂੰ ਤਾਂ ਉਹਨਾਂ ਨੇ ਇੱਕ ਮਤਲਬ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ, ਉਹ ਗੱਲਾਂ ਦੱਸੀਆਂ। ਸੋ ਪਿੰਡ ਜਿਹੜੇ ਨੇ, ਪਿੰਡਾਂ 'ਚ ਤੇ ਰੱਬ ਵੱਸਦਾ ਜੀ। ਪਿੰਡਾਂ 'ਚ ਜਿਹੜਾ ਉਹ ਸਾਰਾ ਜਿਹੜੀ ਖੇਤੀ ਹੈ ਜਾਂ ਜਿਹੜਾ ਪਿੰਡਾਂ ਦੀ ਜਿਹੜੀ ਜਿਹੜੇ ਜਿਹੜਾ ਸਟਰਕਚਰ ਬਣਾਇਆ ਭਾਈਚਾਰਾ, ਭਾਈਚਾਰਕ ਸਾਂਝ ਆਪਸ 'ਚ, ਤੇ ਉਹ ਬਹੁਤ ਵਧੀਆ। ਔਰ ਮੈਂ ਤੁਹਾਨੂੰ ਇੱਕ ਵਧਾਈ ਵੀ ਦੇਣੀ ਚਾਹੁੰਦਾ, ਬਹੁਤ ਸਾਰੇ ਪਿੰਡਾਂ ਨੇ ਮਤੇ ਪਾ ਕੇ ਦੇਤੇ, ਤੁਹਾਡੀ ਜ਼ਰੂਰਤ ਅਜੇ ਪੈਣੀ ਆ ਜੀ ਯੁੱਧ ਨਸ਼ਿਆਂ ਵਿਰੁੱਧ। ਬਹੁਤ ਸਾਰੇ ਪਿੰਡਾਂ 'ਚ ਅਨਾਉਂਸਮੈਂਟ ਗੁਰਦੁਆਰਾ ਸਾਹਿਬ 'ਚੋਂ ਵੀ ਹੋਈਆਂ ਨੇ, ਮੇਰੇ ਕੋਲ ਆਈਆਂ ਨੇ। ਹਰ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ 'ਚੋਂ ਅਨਾਉਂਸਮੈਂਟ ਕਰਦੇ ਨੇ ਕਿ ਭਾਈ ਜੇ ਕੋਈ ਨਸ਼ੇ ਵੇਚਦਾ ਆਪਣੇ ਪਿੰਡ ਦਾ ਬੰਦਾ ਫੜਿਆ ਗਿਆ, ਜੇ ਉਹਦੀ ਕੋਈ ਜ਼ਮਾਨਤ ਦੇਣ ਜਾਊਗਾ ਤਾਂ ਉਹਦਾ ਸਮਾਜਿਕ ਬਾਈਕਾਟ ਕਰਾਂਗੇ ਅਸੀਂ। ਜੇ ਉਹਨੂੰ ਕੋਈ ਛਡਾਉਣ ਜਾਊਗਾ ਜਾਂ ਉਹਦੇ ਹੱਕ 'ਚ ਜਾਊਗਾ ਤਾਂ ਉਹਦਾ ਬਾਈਕਾਟ ਕੀਤਾ ਜਾਊਗਾ। ਹਾਂ, ਜੇ ਕੋਈ ਨਸ਼ੇ ਕਰਦਾ ਹੈ, ਉਹਨੂੰ ਅਸੀਂ ਉਹ ਨਹੀਂ ਮੰਨਦੇ, ਉਹ ਤਾਂ ਮਰੀਜ਼ ਹੈ, ਉਹ ਤਾਂ ਫਸ ਗਿਆ ਵਿਚਾਰਾ। ਜੇ ਉਹ ਛੱਡਣੇ ਚਾਹੁੰਦੇ ਹੋਣ ਕੋਈ ਨਸ਼ੇ, ਤਾਂ ਤੁਹਾਨੂੰ ਲਾਗਲੇ ਪਿੰਡਾਂ ਦੇ ਓਟ ਕਲੀਨਿਕ ਜਾਂ ਜਿਹੜੇ ਰੀਹੈਬ ਸੈਂਟਰ ਨੇ ਉਹ ਦੱਸਾਂਗੇ। ਸਰਕਾਰ ਦੇ ਖਰਚੇ ਤੇ, ਸਾਰਾ ਸਰਕਾਰ ਦੇ ਖਰਚੇ ਤੇ ਉਹਦਾ ਇਲਾਜ ਕਰਾ ਕੇ ਉਹਨੂੰ ਐ ਦੁਬਾਰਾ ਮਤਲਬ ਮੁੱਖ ਧਾਰਾ 'ਚ ਲਿਆ ਕੇ ਤੇ ਉਸ ਪਿੰਡ ਨੂੰ, ਜਿਹੜੇ ਪਿੰਡ ਨੇ ਅਨਾਉਂਸ ਕਰਤਾ ਕਿ ਆਹ ਪਿੰਡ ਜਿਹੜਾ ਸਾਡਾ ਫੱਟਾ ਲਾ ਤਿਆ ਵੀ ਆਹ ਹੁਣ ਸਾਡਾ ਪਿੰਡ ਜਿਹੜਾ ਉਹ ਨਸ਼ਾ ਮੁਕਤ ਹੈ ਜੀ, ਉਸ ਪਿੰਡ ਨੂੰ ਇੱਕ ਬੈਠ ਸੋ ਉਹਨੂੰ ਇੱਕ ਲੱਖ ਰੁਪਈਆ ਉਸ ਪਿੰਡ ਨੂੰ ਵੈਸੇ ਇਨਾਮ ਦਾ, ਜਿਹੜੇ ਪਿੰਡ ਨੇ ਅਨਾਉਂਸ ਕੀਤਾ, ਤੇ ਬਾਅਦ ਉਹਨੂੰ ਉਸ ਪਿੰਡ ਨੇ ਉਸ ਪਿੰਡ ਨੇ ਜੋ ਮੰਗਾਂ ਰੱਖਣੀਆਂ, ਕੋਈ ਮੁਹੱਲਾ ਕਲੀਨਿਕ ਬਣਾਉਣਾ ਉਸ ਪਿੰਡ ਨੇ, ਸਕੂਲ 'ਚ ਲਾਇਬ੍ਰੇਰੀ ਬਣਾਉਣੀ ਆ, ਕਮਰੇ ਬਣਾਉਣੇ ਆ, ਜਾਂ ਕੋਈ ਹੋਰ ਇਹੋ ਜਿਹਾ ਕੰਮ ਹੈ, ਸੋਲਰ ਲਾਈਟਾਂ ਲਾਉਣੀਆਂ। ਚਲੋ ਟੋਬੇ ਤੇ ਗਰਾਊਂਡ ਤਾਂ ਕਰ ਹੀ ਰਹੇ ਆ, ਉਹ ਤਾਂ ਇੱਧਰੋਂ ਹੀ ਆ ਗਿਆ। ਸੋਲਰ ਲਾਈਟਾਂ ਲਾਉਣੀਆਂ ਨੇ ਪਿੰਡ 'ਚ, ਕੋਈ ਪਿੰਡ 'ਚ ਐਂਬੂਲੈਂਸ ਚਾਹੀਦੀ ਹੈ, ਜਾਂ ਕੋਈ ਪਿੰਡ 'ਚ ਕੋਈ ਹੋਰ ਕੋਈ ਮਤਲਬ ਕੋਈ ਵੀ ਕਿਸੇ ਕਿਸਮ ਦਾ ਕੰਮ ਪਿੰਡ 'ਚ ਪਿੰਡ ਪਿੰਡ ਦੀ ਭਲਾਈ ਵਾਸਤੇ ਜਿਹਦਾ ਸਾਰਿਆਂ ਨੂੰ ਫਾਇਦਾ ਹੁੰਦਾ ਹੋਵੇ, ਉਹ ਜਿਹੜਾ ਕਰਾਂਗੇ।